ਸਿੱਖ ਆ ਕਾਜ਼ੀ ਜੀ ਅੱਜ ਤੱਕ ਆਪੇ ਇੱਧਰ ਪੱਕਾ ਦਿੱਤਾ ਹੈ ਰੱਖੋ ਕਾਲ ਸਾਹਿਬ ਜੀ ਕਿਵੇਂ ਹੱਤ ਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਸੰਗਤ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਤੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆ ਹਾਂ ਜੀ ਹਾਂ ਜੀ ਹਾਂ ਜੀ ਠੀਕ ਹੈ ਹੋ ਤੇ ਭਾਈ ਜੀ ਮੈਂ ਜਾਮੇ ਨਾਲ ਤੁਸੀ ਸੀਗਾ ਕਾਜ਼ੀ ਜੀ ਪੱਕਾ ਦਿੱਤਾ ਹੈ ਰੱਖੋ ਕਾਲ ਸਾਹਿਬ ਜੀ ਕਿਵੇਂ ਹੈ ਤੁਸੀਂ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਝ ਨੀਹਾ ਕੋਈ ਸੰਗਤ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਹੋ